ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਤੇ ਦੇਣ ਲੱਗਿਆ ਉਹਦੇ ਬਾਰੇ ਜਾਣਕਾਰੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਇਹ ਆ ਜੀ ਸੂਪ ਦਾ ਘੱਗਰਾ। ਪੰਜਾਬਣਾਂ ਦੇ ਪਹਿਨਣ ਵਾਲੀਆਂ ਵਸਤਾਂ ਵਿੱਚ ਘੱਗਰਾ ਵਿਸ਼ੇਸ਼ ਥਾਂ ਰੱਖਦਾ ਏ। ਘੱਗਰਾ ਪੰਜਾਬ ਦਾ ਪੁਰਾਤਨ ਪਹਿਰਾਵਾ ਏ। ਸਲਵਾਰ ਤੇ ਕਮੀਜ਼ ਮੁਸਲਮਾਨਾਂ ਵੱਲੋਂ ਆਇਆ ਪਹਿਰਾਵਾ ਏ। ਕੁੜਤੀ ਅਤੇ ਘੱਗਰੀ ਪੰਜਾਬਣਾਂ ਦਾ ਪਹਿਰਾਵਾ ਰਿਹਾ ਏ। ਘੱਗਰਾ ਅਤੇ ਘੱਗਰੀ ਪੰਜਾਬ ਦੇ ਵਿਰਸੇ ਦੀ ਇੱਕ ਤਰ੍ਹਾਂ ਪਛਾਣ ਏ। ਪੰਜਾਬੀ ਮਰਦ ਗੋਲ ਗਲ ਵਾਲਾ ਕਮੀਜ਼ ਅਤੇ ਚਾਦਰਾ ਪਹਿਨਦੇ ਸਨ। ਸਿਰ ਉੱਤੇ ਉਹ ਤੁਰਲੇ ਵਾਲੀ ਪਗੜੀ ਬੰਨ੍ਹਦੇ। ਇਸ ਪਗੜੀ ਦੇ ਦੋ ਤੁਰਲੇ ਹੁੰਦੇ ਸਨ। ਇੱਕ ਮਾਵਾ ਲਾ ਕੇ ਪੱਗ ਦੇ ਉੱਪਰ ਖਿਲਾਰਿਆ ਹੁੰਦਾ ਸੀ, ਜਿਵੇਂ ਸਿਰ ਉੱਤੇ ਫੁੱਲ ਰੱਖੇ ਹੋਣ। ਦੂਜਾ ਤੁਰਲਾ ਕੰਨ ਉੱਤੇ ਰੱਖਿਆ ਹੁੰਦਾ ਸੀ। ਘੱਗਰਿਆਂ ਨਾਲ ਸੀਟਕੀ ਜਿਹੀ ਕੁੜਤੀ ਪਹਿਨੀ ਜਾਂਦੀ ਸੀ ਤੇ ਚੁੰਨੀ ਲਈ ਜਾਂਦੀ ਸੀ। ਸ਼ਗਨਾਂ ਵਿਆਹਾਂ ਦੇ ਦਿਨੀਂ ਵੀ ਘੱਗਰਾ ਹੀ ਪਹਿਨਿਆ ਜਾਂਦਾ ਸੀ, ਪਰ ਸਿਰ ਉੱਤੇ ਬਾਗ ਜਾਂ ਫੁਲਕਾਰੀ ਲਈ ਜਾਂਦੀ ਸੀ। ਵਹੁਟੀਆਂ ਘੁੰਡ ਕੱਢਦੀਆਂ ਸਨ। ਸੋ ਇਸ ਤਰ੍ਹਾਂ ਘੁੰਡ ਦਾ ਜ਼ਿਕਰ ਲੋਕ ਗੀਤਾਂ ਵਿੱਚ ਆਉਂਦਾ ਏ। ਲੰਮਾ ਸਾਰਾ ਘੁੰਡ ਕੱਢਿਆ, ਤੇਰੀ ਪਤਲੋ ਰਮਜ ਨਾ ਜਾਣੀ, ਮੈਂ ਤਾਂ ਤੇਰਾ ਦਿਓਰ ਲੱਗਦਾ, ਇਹ ਤਾਂ ਬਣ ਗਈ ਉਲਟ ਕਹਾਣੀ, ਲੋਕੋ ਵੀਰ ਗਿਆ ਠੱਗਿਆ, ਘੁੰਡ ਕੱਢਦੀ ਕਾਲੀ ਜਾਂ ਕਾਣੀ। ਪੰਜਾਬਣਾਂ ਆਪਣੇ ਪਹਿਰਾਵਿਆਂ ਪ੍ਰਤੀ ਬੜੀਆਂ ਸੁਚੇਤ ਸਨ। ਉਹ ਇਹਨਾਂ ਨੂੰ ਸਾਂਭ ਕੇ ਸੰਦੂਕ ਵਿੱਚ ਰੱਖਦੀਆਂ ਜਾਂ ਸੋਹਣੀਆਂ ਕੀਲਿਆਂ ਉੱਤੇ ਟੰਗਦੀਆਂ ਸਨ। ਵੀਰ ਮੇਰੇ ਨੇ ਕੁੜਤੀ ਦਿੱਤੀ, ਸੋਨੇ ਦੇ ਬਟਨਾਂ ਵਾਲੀ, ਇਸ ਦੇ ਉੱਤੇ ਅੱਖ ਤਾਂ ਅੱਖ ਦੀ, ਨਣਦ ਜੋ ਬਾਰਾਂ ਤਾਲੀ, ਆਓ ਵੇਖ ਨਣਦੇ ਨੀ, ਤੋਤਾ ਬੋਲੇ ਟਾਹਲੀ, ਆਓ ਵੇਖ ਨਣਦੇ ਨੀ। ਪੱਗਾਂ ਬਾਰੇ ਤਾਂ ਬੜੇ ਸਤਿਕਾਰਯੋਗ ਚਰਚਾ ਹੁੰਦੀ ਏ। ਤੇਰੀ ਵੇ ਸੰਧੂਰੀ ਪੱਗ ਦੇ ਸਾਨੂੰ ਮੱਸਿਆ ਚ ਪੈਣ ਭੁਲੇਖੇ। ਰੱਗੀ ਰੰਗੀ ਪੱਗ ਰਹੀ ਫੱਬ ਸੋਹਣਿਆ, ਇੱਕ ਤੇਰੀ ਯਾਦ ਬਦਲੇ ਸਾਨੂੰ ਭੁੱਲ ਗਿਆ ਰੱਬ ਸੋਹਣਿਆ। ਪੰਜਾਹ ਗਜ ਦੀ ਤੂੰ ਪਗੜੀ ਬੰਨ੍ਹਦਾ, ਪੰਜ ਗਜ ਦਾ ਤੂੰ ਛੱਡਦਾ ਟੌਹਰਾ, ਤੇਰੀ ਰੀਸ ਨਹੀਂ ਬਾਗਾਂ ਦਿਆ ਵੇ ਭੌਰਾ, ਤੇਰੀ ਰੀਸ ਨਹੀਂ।
ਕੁੜੀਆਂ ਆਪਣੀਆਂ ਮਾਵਾਂ ਨੂੰ ਫਰਮਾਇਸ਼ ਇਸ ਤਰ੍ਹਾਂ ਕਰਦੀਆਂ ਸਨ: ਮਾਏ ਨੀ ਕਾਲੀ ਸੂਫ ਲਿਆ ਦੇ, ਲਿਸ਼ਕਣੀ ਸੁੱਥਣ ਸੁਲਾਵਾਂ, ਸੁੱਥਣ ਪਾ ਕੇ ਪਿੰਡ ਵਿੱਚ ਜਾਵਾਂ, ਪਿੰਡ ਦੇ ਮੁੰਡੇ ਆਖਣ ਮੋਰਨੀ, ਮੈਂ ਅੱਖ ਨਾ ਫਰਕਾਵਾਂ, ਪਿੰਡ ਵਿੱਚ ਦੀ ਮੁੰਡਿਆਂ ਦੇ ਸੱਪ ਬਣ ਕੇ ਲੰਘ ਜਾਵਾਂ, ਵਿੱਚ ਦੀ ਮੁੰਡਿਆਂ ਦੇ। ਕੁੜਤਾ ਮੇਰਾ ਬਹੁਤ ਜਿਗਰ ਦਾ, ਬਰੀਕ ਬਖੇ ਦਾ ਸੀਤਾ, ਮੋਢਿਆਂ ਉੱਤੋਂ ਦੀ ਸੁੱਟਿਆ ਪੇਚਕਾ, ਪੱਟੀ ਧਰਿਆ ਫੀਤਾ, ਜੱਫੀ ਵਿੱਚ ਮਲ ਸੁੱਟਿਆ, ਇਹ ਕੀ ਸੋਹਣਿਆ ਕੀਤਾ, ਜੱਫੀ ਵਿੱਚ ਮਲ ਸੁੱਟਿਆ। ਲਹਿੰਗਾ ਵੀ ਘੱਗਰੇ ਦਾ ਹੀ ਇੱਕ ਰੂਪ ਸੀ, ਇਹ ਕੁੜੀਆਂ ਪਾਉਂਦੀਆਂ ਸਨ। ਘੱਗਰਾ ਤਾਂ ਕਈ ਵੇਰ ਵੀਹ ਵੀਹ ਗਜ ਦਾ ਵੀ ਹੁੰਦਾ ਸੀ, ਪਰ ਲਹਿੰਗਾ ਥੋੜ੍ਹੀਆਂ ਚੋਣਾਂ ਵਾਲਾ ਹੁੰਦਾ ਸੀ। ਲਿਸਕ ਲਿਸਕ ਮੇਰਾ ਲਹਿੰਗਾ ਕਰਦਾ, ਹੱਥ ਨਾ ਲਾਇਓ ਖੱਬਾ, ਇਸ ਦੇ ਸੀਸਿਆਂ ਨੂੰ ਲੱਗ ਨਾ ਜਾਵੇ ਧੱਬਾ, ਇਸ ਦੇ ਸੀਸਿਆਂ ਨੂੰ। ਘੱਗਰੀ ਬਾਰੇ ਹੋਰ ਸਾ ਹੋਰ ਸਾਰੇ ਪਹਿਰਾਵਿਆਂ ਨਾਲੋਂ ਵੱਧ ਲੋਕ ਗੀਤ ਮਿਲਦੇ ਹਨ। ਘੱਗਰੀ ਬਾਰੇ ਹੋਰ ਸਾਰੇ ਪਹਿਰਾਵਿਆਂ ਨਾਲੋਂ ਵੱਧ ਲੋਕ ਗੀਤ ਮਿਲਦੇ ਹਨ। ਵੀਹ ਗਜ ਦਾ ਤਾਂ ਘੱਗਰਾ ਸੀ ਪਿਆ, ਲਾਉਣ ਨੂੰ ਘੁੰਗਰੂ ਲਾਏ, ਪਟਿਆਲੇ ਦਾ ਰੇਸ਼ਮੀ ਨਾਲਾ, ਸਿਰਿਆਂ 'ਤੇ ਫੁੱਲ ਸਾਵੇ, ਘੱਗਰੇ ਦੀ ਮੌਜ ਬੜੀ, ਹਵਾ ਸਿੱਧੀ ਦਿੱਲੀ ਨੂੰ ਜਾਵੇ। ਘੱਗਰੇ ਦੀ ਮੌਜ ਬੜੀ, ਹਵਾ ਸਿੱਧੀ ਦਿੱਲੀ ਨੂੰ ਆਵੇ, ਘੱਗਰੇ ਦੀ ਮੌਜ ਬੜੀ। ਹਰੀਆਂ ਕੁੜਤੀਆਂ ਕਿਰਮਚੀ ਘੱਗਰੇ, ਕੁੜਤੀ ਨੂੰ ਬਾਰਡਰ ਲਾਈਏ, ਪਿੰਡ ਵਿੱਚ ਜਾਣਾ ਸਹੁਰਿਆਂ ਦੇ, ਬਣ ਕੇ ਕਬੂਤਰੀ ਜਾਈਏ, ਪਿੰਡ ਵਿੱਚ ਜਾਣਾ ਸਹੁਰਿਆਂ ਦੇ। ਲੰਮੀ ਰੰਮ ਦਾ ਲੰਮੀ ਰੰਨ ਦਾ ਕੀ ਸਲਾਹੀਏ, ਜਿਉਂ ਕੋਠੇ ਦੀ ਥੰਮੀ, ਵੀਹਾਂ ਗਜ਼ਾਂ ਦਾ ਵੀਹਾਂ ਗਜ਼ਾਂ ਦਾ ਘੱਗਰਾ ਪਾਵੇ, ਅਜੇ ਵੀ ਅੱਡੀ ਨੰਗੀ। ਕਈ ਵਹੁਟੀਆਂ ਦਾ ਘੱਗਰਾ ਲੰਮਾ ਹੁੰਦਾ ਤਾਂ ਮੁੰਡੇ ਇਹ ਬੋਲੀ ਚੁੱਕਦੇ: ਉਤਲੇ ਪਾਸੇ ਇੱਕ ਵਹੁਟੀ ਆਈ, ਵੀਹ ਗਜ ਘੱਗਰਾ ਪਾਵੇ, ਸੁੱਟੀ ਹੋਈ ਝਾੜੂ ਦੀ, ਗਲੀ ਹੂੰਝਦੀ ਜਾਵੇ, ਸੁੱਟੀ ਹੋਈ ਘੜ ਝਾੜੂ ਦੀ। ਘੱਗਰਾ ਅਕਸਰ ਖਾਸ ਖਾਸ ਕਾਰਜਾਂ ਉੱਤੇ ਪਾਇਆ ਜਾਂਦਾ ਸੀ। ਘੱਗਰੇ ਦੇ ਹੇਠੋਂ ਵੀ ਸਿੱਟਵੀਆਂ ਸਲਵਾਰਾਂ ਹੁੰਦੀਆਂ ਸਨ। ਔਰਤਾਂ ਆਪਣੇ ਘੱਗਰੇ ਮੋਢੇ ਉੱਤੇ ਸੁੱਟ ਲੈਂਦੀਆਂ ਸਨ ਅਤੇ ਪਿੰਡ ਦੇ ਲਾਗੇ ਜਾ ਕੇ ਪਹਿਨ ਲੈਂਦੀਆਂ ਸਨ। ਭਾਬੀ ਆਪਣੇ ਦਿਓਰ ਨੂੰ ਇਹ ਘੱਗਰਾ ਚੁਕਾ ਲੈਂਦੀਆਂ ਸਨ। ਦਿਉਰਾ ਵੇ ਨਾ ਜਾਈਂ ਲਾਮ ਨੂੰ, ਕੌਣ ਚੁੱਕੂ ਵੇ ਘੱਗਰਾ ਮੇਰਾ। ਚੰਨ ਜਿਹੇ ਦਿਓਰ ਦੇ ਬਿਨਾਂ ਕੌਣ ਚੁੱਕੂ ਕੌਣ ਚੁੱਕਦਾ ਭਾਬੀ ਦਾ ਘੱਗਰਾ, ਚੰਨ ਜਿਹੇ ਦਿਓਰ ਬਿਨਾਂ। ਸਹੁਰਿਆਂ ਦਾ ਪਿੰਡ ਨੇੜੇ ਆ ਗਿਆ ਹੈ, ਪਰ ਨਖਰੋ ਦਾ ਅਜੇ ਵੀ ਘੱਗਰਾ ਰਾਸ ਨਹੀਂ ਹੋ ਰਿਹਾ। ਤੇਰਾ ਘੱਗਰਾ ਰਾਸ ਨਾ ਆਵੇ, ਸਹੁਰਿਆਂ ਦਾ ਪਿੰਡ ਆ ਗਿਆ। ਘੱਗਰਾ ਪੰਜਾਬਣਾਂ ਦਾ ਜਲੌ ਹੁੰਦਾ ਸੀ। ਘੱਗਰਾ ਤਾਂ ਘੱਗਰਾ, ਉਸ ਵਿੱਚ ਜਿਹੜਾ ਨਾਲਾ ਪੈਂਦਾ ਸੀ ਉਹ ਵੀ ਸਤਰੰਗਾ ਤੇ ਸਿਲਮ ਸਿਤਾਰਿਆਂ ਵਾਲਾ ਹੁੰਦਾ ਸੀ।
ਘੱਗਰੇ ਦੇ ਨਾਲੇ ਦੀ ਖਾਤਰ ਘੁੰਮਿਆ ਸ਼ਹਿਰ ਪਟਿਆਲਾ, ਇੱਕ ਨਾਲਾ ਨਹੀਂ ਲੱਭਾ ਮੈਨੂੰ ਸਿਲਮ ਸਿਤਾਰਿਆਂ ਵਾਲਾ। ਕੀਲੀ ਤੋਂ ਲਿਆਈ ਘੱਗਰਾ, ਪਾਵਾਂ ਇਹਦੇ ਵਿੱਚ ਨਾਲਾ, ਕੀਲੀ ਤੋਂ ਲਿਆਈ ਘੱਗਰਾ। ਜਦ ਜਦ ਜੱਟੀ ਰੁੱਸ ਕੇ ਪੇਕੇ ਤੁਰਦੀ ਤਾਂ ਉਹ ਜੱਟ ਨੂੰ ਚੇਤਾਵਨੀ ਦਿੰਦੀ, ਇਸ ਤਰ੍ਹਾਂ ਕਹਿੰਦੀ ਸੀ: ਤੇਰੇ ਜੱਟਾ ਦੋ ਹੀ ਥਾਂ ਨੇ, ਜਾਂ ਠੇ ਜਾਂ ਥਾਣੇ ਜਾਂ ਠੇਕੇ, ਤੂੰ ਤੇ ਜੱਟਾ ਵੈਲੀ ਹੋ ਗਿਓ, ਮੈਂ ਜਾਨੀ ਆਂ ਠੇਕੇ। ਕੋਠੇ ਚੜ੍ਹ ਚੜ੍ਹ ਰਾਹ ਵੇਖੇਂਗਾ, ਪਊਗਾ ਝੌਲਾ ਮੇਰਾ, ਵੇਖ ਵੇਖ ਰੋਏਂਗਾ ਜੱਟਾ, ਕਾਲਾ ਘੱਗਰਾ ਸੰਦੂਕ ਵਿੱਚ ਮੇਰਾ, ਵੇਖ ਵੇਖ ਰੋਏਂਗਾ ਜੱਟਾ। ਨਾਜ਼ੁਕ ਵਹੁਟੀਆਂ ਨੂੰ ਵੀਹ ਗਜਾ ਘੱਗਰਾ ਭਾਰਾ ਵੀ ਲੱਗਦਾ ਸੀ। ਮੇਰਾ ਲੱਕ ਤੋੜਨ ਤੱਕ ਜਾਵੇ ਘੱਗਰਾ ਵੀਹ ਗਜ ਦਾ। ਨੰਦ ਲਾਲ ਨੂਰਪੁਰੀ ਦਾ ਗੀਤ ਵੀ ਘੱਗਰੇ ਬਾਰੇ ਕੁਝ ਇੱਦਾਂ ਕਹਿੰਦਾ ਏ: ਚੰਨ ਵੇਖ ਕੇ ਘੱਗਰਾ ਵੀਹ ਗਜ ਦਾ, ਲੱਕ ਗੋਰੀ ਦਾ ਮਰੋੜਾ ਖਾਵੇ, ਭੇਸ ਨਾ ਜਾਵੇ ਸੌਂਕਣ ਮੇਲੇ ਦੀ। ਘੱਗਰਾ ਮੁਕਾਣਾ ਉੱਤੇ ਜ਼ਰੂਰ ਪਾਇਆ ਜਾਂਦਾ ਸੀ। ਔਰਤਾਂ ਜਦ ਕਿਸੇ ਬੁੱਢੇ ਬੁੱਢੜੀ ਨੂੰ ਪਿੱਟਦੀਆਂ ਸਨ, ਘੱਗਰਾ ਵਾਹਵਾ ਢੋਲ ਵਾਂਗ ਵੱਜਦਾ ਸੀ। ਤੈਨੂੰ ਸੱਸ ਦੀ ਮੁਕਾਣੇ ਪਾਵਾਂ ਵੇ ਘੱਗਰਾ ਸੂਫ ਦਿਆ। ਘੱਗਰੇ ਦੇ ਨਾਲੇ ਨਾਲ ਗੋਰੀਆਂ ਸਿਤਾਰੇ ਜੜ ਲੈਂਦੀਆਂ ਅਤੇ ਘੁੰਗਰੂ ਬੰਨ੍ਹ ਲੈਂਦੀਆਂ ਸਨ। ਇਹ ਘੱਗਰੇ ਤਾਂ ਘੱਗਰੇ, ਨਾਲੇ ਵੀ ਦਰਸ਼ਨੀ ਹੋ ਨਿਬੜਦੇ ਸਨ, ਜਿਨ੍ਹਾਂ ਨੂੰ ਮੁੰਡੇ ਵੇਂਹਦੇ ਹੀ ਰਹਿ ਜਾਂਦੇ ਸਨ। ਇਹ ਰੰਗ ਬਰੰਗੇ ਨਾਲੇ ਗਜ ਗਜ ਭਰ ਲੱਕ ਨਾਲ ਲਮਕਦੇ ਹੁੰਦੇ ਸਨ। ਨਾਲਾ ਟੰਗ ਲੈ ਘੁੰਗਰੂਆਂ ਵਾਲਾ, ਨੀ ਟੋਲੀ ਆਉਂਦੀ ਛੜਿਆਂ ਦੀ। ਮੇਰੀ ਲਾਉਣ ਲਾਉਣ ਨਾਲ ਜਾ ਕੇ ਨਾਲਾ ਕਹਿਵੇ, ਘੱਗਰੇ ਨੂੰ ਸ਼ਰਮ ਨਹੀਂ। ਅੱਜ ਕੱਲ੍ਹ ਘੱਗਰੇ ਸਮਾਪਤ ਹੋ ਗਏ ਹਨ। ਸੋ ਗੁਰਦਾਸ ਮਾਨ ਨੇ ਸੱਚ ਹੀ ਕਿਹਾ ਏ, ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਹੁਣ ਚੱਲ ਪਏ ਵਲੈਤੀ ਬਾਣੇ। ਜੀ ਹਾਂ, ਹੁਣ ਘੱਗਰਿਆਂ ਦਾ ਦੌਰ ਖਤਮ ਹੋ ਗਿਆ ਏ ਅਤੇ ਇਹਨਾਂ ਦੀ ਜਗ੍ਹਾ 'ਤੇ ਸਲਵਾਰਾਂ ਅਤੇ ਜੀਨਾਂ ਆ ਗਈਆਂ ਨੇ, ਜੋ ਅੱਜ ਕੱਲ੍ਹ ਦੀਆਂ ਔਰਤਾਂ ਪਹਿਨਦੀਆਂ ਨੇ। ਸੋ ਪੁਰਾਣੇ ਸਮਿਆਂ ਵਿੱਚ ਇਹ ਘੱਗਰੇ ਹਰ ਘਰ ਵਿੱਚ ਮੌਜੂਦ ਹੁੰਦੇ ਸੀ ਅਤੇ ਸਾਰੀਆਂ ਔਰਤਾਂ ਪਹਿਨਦੀਆਂ ਸਨ, ਜੋ ਕਿ ਹੁਣ ਘਰਾਂ ਵਿੱਚੋਂ ਅਲੋਪ ਹੋਣ ਕਿਨਾਰੇ ਨੇ। ਸੋ ਇਹ ਤੀ ਜੀ ਘੱਗਰੇ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਅੱਜ ਦਾ ਬਲੌਗ ਵੀ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।